ਤੇ ਜਿਹੜੇ ਪੰਨੂ ਵਰਗੇ ਜਿਹੜੇ ਕੁੱਤੇ ਨੇ, ਜਿਹੜੇ ਨੇ ਪੰਨੂ ਵਰਗੇ ਜਿਹੜੇ ਬਾਹਰ ਬੈਠ ਕੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ, ਉਹਨਾਂ ਦੇ ਮਨਸੂਬੇ ਸਾਡੇ ਹੁੰਦੇ ਕਦੇ ਵੀ ਕਾਮਯਾਬ ਨਹੀਂ ਹੋਣਗੇ।
ਅਸੀਂ ਦੁੱਗਰੀ ਧਾਮ ਰੋਡ ਚੌਂਕ 'ਚ ਅੱਜ ਪੰਨੂ ਦਾ ਵਿਰੋਧ ਕਰਦੇ ਪਏ ਆ। ਅਸੀਂ ਇਹਨਾਂ ਨੂੰ ਕਹਿਣਾ ਚਾਹਾਂਗੇ, ਤੁਸੀਂ ਆਪਣੀ ਮਾਂ ਦਾ ਦੁੱਧ ਪੀਤਾ, ਲੁਧਿਆਣੇ ਸਮਾਂ ਰੱਖ ਕੇ ਆਓ ਕਿ ਅਸੀਂ ਤੁਹਾਨੂੰ ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ।
ਜਿਹੜਾ ਬੰਦਾ ਉੱਥੇ ਬੈਠ ਕੇ ਵੱਡੀਆਂ ਵੱਡੀਆਂ ਗੱਲਾਂ ਕਰਦਾ, ਲੋਕਾਂ ਨੂੰ ਗੁੰਮਰਾਹ ਕਰਦਾ ਔਰ ਕੁਝ ਸਾਡੇ ਹਿੰਦੁਸਤਾਨ ਦੇ ਬੱਚਿਆਂ ਨੂੰ, ਪੰਜਾਬ ਦੇ ਬੱਚਿਆਂ ਨੂੰ ਗੁੰਮਰਾਹ ਕਰਕੇ ਪੁੱਠੇ ਕੰਮ ਕਰਾਉਣ ਦੀ ਕੋਸ਼ਿਸ਼ ਕਰਦਾ ਵਾ।
ਜਿਹੜਾ ਜਿਹੜਾ ਵੀ ਫੇਮ ਖੱਟਣਾ ਚਾਹੁੰਦਾ ਆ, ਉਹ ਦਲਿਤ ਸਮਾਜ ਨੂੰ ਟਾਰਗੇਟ ਬਣਾਉਂਦਾ ਆ। ਦਲਿਤ ਦਲਿਤ ਸਮਾਜ ਸੜਕਾਂ ਤੇ ਆ ਜਾਂਦਾ, ਮੀਡੀਆ ਉਹਨੂੰ ਚੱਕ ਕੇ ਹਾਈਲਾਈਟ ਕਰਦੀ ਆ, ਉਹ ਬੰਦੇ ਦਾ ਨਾਮ ਜਿਹੜਾ ਆ ਸੁਰਖੀਆਂ 'ਚ ਨਜ਼ਰ ਆਉਣ ਲੱਗ ਜਾਂਦਾ। ਇਸ ਕਰਕੇ ਇਹ ਲੋਕ ਸਾਨੂੰ ਟਾਰਗੇਟ ਬਣਾਉਂਦੇ ਆ।
ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਵਾਲਮੀਕੀ ਭਾਈਚਾਰੇ ਦੇ ਇਕੱਲੇ ਬਾਬਾ ਸਾਹਿਬ ਬਾਬਾ ਸਾਹਿਬ ਵਾਲਮੀਕੀ ਭਾਈਚਾਰੇ ਦੇ ਨਹੀਂ, ਬਲਕਿ ਸਮੂਹ ਹਿੰਦੁਸਤਾਨੀਆਂ ਦੇ, ਸਾਰੇ ਹਿੰਦੂਆਂ ਦੇ ਹੈ।
ਹਿੰਦੂ ਹਿੰਦੁਸਤਾਨ ਦਾ ਜਾਗਿਆ ਹੋਇਆ, ਚਾਹੇ ਉਹ ਵਾਲਮੀਕੀ ਹੋਵੇ, ਚਾਹੇ ਉਹ ਜ਼ਿਮੀਂਦਾਰ ਹੋਵੇ, ਚਾਹੇ ਉਹ ਬਾਣੀਆ ਹੋਵੇ, ਚਾਹੇ ਲਾਲਾ ਹੋਵੇ, ਅੱਜ ਸਾਰੇ ਇਕੱਠੇ ਆ, ਬਾਬਾ ਸਾਹਿਬ ਦੀ ਸ਼ਕਤੀ ਨੂੰ ਜਾਣ ਚੁੱਕੇ ਆ।
ਸਤਿ ਸ਼੍ਰੀ ਅਕਾਲ ਜੀ। Ludhiana ਦੇ ਦੁਗਰੀ ਦੇ ਜੈਨ ਮੰਦਿਰ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਖਾਲਿਸਤਾਨ ਪੰਨੂ ਦੇ ਖਿਲਾਫ, ਜੋ ਕਿ ਪਿਛਲੇ ਕੁਝ ਦਿਨਾਂ ਦੇ ਪਹਿਲਾਂ ਬਾਬਾ ਸਾਹਿਬ ਅੰਬੇਦਕਰ ਦੀ ਪ੍ਰਤਿਮਾ ਨੂੰ ਠੇਸ ਪਹੁੰਚਾਈ ਸੀਗੀ, ਬੇਅਦਬੀ ਕੀਤੀ ਸੀਗੀ ਅਤੇ ਆ ਸ਼ਬਦ ਵਰਡ ਲਿਖੇ ਗਏ ਸੀਗੇ ਪ੍ਰਤਿਮਾ ਦੇ ਬਾਹਰ ਸ਼ੀਸ਼ੇ ਤੇ ਲੱਗੇ ਹੋਏ, ਦੇਖ ਸਕਦੇ ਹੋ। ਅੱਜ ਦਲਿਤ ਭਾਈਚਾਰਾ ਫਿਰ ਤੋਂ ਅੱਜ ਦੁਗਰੀ ਦੇ ਚੌਂਕ ਦੇ ਵਿੱਚ ਇਕੱਠੇ ਹੋਏ ਨੇ। ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਲਗਾਤਾਰ ਕਿ ਰੋਸ ਪ੍ਰਦਰਸ਼ਨ ਜਤਾਇਆ ਜਾ ਰਿਹਾ ਵਾ ਤੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜੋ ਵੀ ਪੰਨੂ ਦੇ ਵੱਲੋਂ ਬਿਆਨ ਦਿੱਤੇ ਗਏ ਨੇ, ਬੜੇ ਨਿੰਦਣਯੋਗ ਨੇ। ਗੱਲਬਾਤ ਕਰਦੇ ਆ ਕੀ ਪੂਰਾ ਮਾਮਲਾ ਵਾ।
ਜੈ ਸ਼੍ਰੀ ਰਾਮ ਜੀ, ਹਰ ਹਰ ਮਹਾਦੇਵ। ਮੈਂ ਲਵੀਨ ਤਾਂਗੜੀ, ਅਖਿਲ ਭਾਰਤੀ ਸ਼ਿਵ ਸੈਨਾ ਰਾਸ਼ਟਰਵਾਦੀ ਵੱਲੋਂ ਪੰਜਾਬ ਯੂਥ ਪ੍ਰਧਾਨ। ਅੱਜ ਸਮੂਹ ਵਾਲਮੀਕੀ ਭਾਈਚਾਰੇ ਵੱਲੋਂ ਕਿ ਬੀਤੇ ਦਿਨ ਜਿਹੜੀ ਬਾਬਾ ਸਾਹਿਬ ਦੀ ਬੇਅਦਬੀਆਂ ਦੀਆਂ ਗਤੀਵਿਧੀ ਚੱਲ ਰਹੀਆਂ ਪੰਜਾਬ 'ਚ, ਅਸੀਂ ਉਹਦੇ ਵਿਰੋਧ ਦੇ ਵਿੱਚ ਅੱਜ ਦੁਗਰੀ ਦੇ ਵਿੱਚ ਸਾਰੇ ਬਾਬਾ ਸਾਹਿਬ ਦੇ ਭਗਤ, ਜਿਹੜੇ ਦੇਸ਼ ਨੂੰ ਪਿਆਰ ਕਰਦੇ ਆ, ਜਿਹੜੇ ਸਨਾਤਨ ਨੂੰ ਪਿਆਰ ਕਰਦੇ ਆ, ਦੇਸ਼ ਨੂੰ, ਹਿੰਦੁਸਤਾਨ ਨੂੰ, ਅੱਜ ਉਹਨਾਂ ਦੇ ਵਿਰੋਧ ਦੇ ਵਿੱਚ ਅਸੀਂ ਖਾਲਿਸਤਾਨੀਆਂ ਨੂੰ ਮੂੰਹ ਤੋੜ ਜਵਾਬ ਦਿੰਦੇ ਆ। ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਆ ਕਿ ਵਾਲਮੀਕੀ ਭਾਈਚਾਰੇ ਦੇ ਇਕੱਲੀ ਬਾਬਾ ਸਾਹਿਬ ਬਾਬਾ ਸਾਹਿਬ ਵਾਲਮੀਕੀ ਭਾਈਚਾਰੇ ਦੇ ਨਹੀਂ, ਬਲਕਿ ਸਮੂਹ ਹਿੰਦੁਸਤਾਨੀਆਂ ਦੇ, ਸਾਰੇ ਹਿੰਦੂਆਂ ਦੇ ਹੈ। ਅਸੀਂ ਦੁੱਗਰੀ ਧਾਮ ਰੋਡ ਚੌਂਕ 'ਚ ਅੱਜ ਪੰਨੂ ਦਾ ਵਿਰੋਧ ਕਰਦੇ ਪਏ ਆ। ਅਸੀਂ ਇਹਨਾਂ ਨੂੰ ਕਹਿਣਾ ਚਾਹਾਂਗੇ, ਤੁਸੀਂ ਆਪਣੀ ਮਾਂ ਦਾ ਦੁੱਧ ਪੀਤਾ, ਲੁਧਿਆਣੇ ਸਮਾਂ ਰੱਖ ਕੇ ਆਓ ਕਿ ਅਸੀਂ ਤੁਹਾਨੂੰ ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ। ਆ ਬਾਬਾ ਸਾਹਿਬ ਦੀ ਨਹੀਂ ਬਲਕਿ ਸਨਾਤਨੀਆਂ ਦੀ ਸੈਨਾ ਹੈ। ਆ ਕੱਲਾ ਵਾਲਮੀਕੀ ਭਾਈਚਾਰੇ ਦੇ ਬਾਬਾ ਸਾਹਿਬ ਨਹੀਂ, ਬਲਕਿ ਹਰ ਸ਼ਿਵ ਸੈਨਿਕ ਦੇ ਬਾਬਾ ਸਾਹਿਬ ਹੈ, ਜਿਹੜੇ ਦੇਸ਼ ਦੇ ਹਿੱਤ ਜਿਨ੍ਹਾਂ ਨੇ ਸੰਵਿਧਾਨ ਲਿਖਿਆ, ਸੰਵਿਧਾਨ ਦੇ ਰਚਨਾਹਾਰ। ਅਸੀਂ ਕਿਸੇ ਵੀ ਐਸੇ ਗਰਮ ਖਿਆਲੀ ਨੂੰ ਪੰਜਾਬ 'ਚ ਪਨਾਹ ਨਹੀਂ ਦੇਵਾਂਗੇ। ਅਸੀਂ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਕਰਦੇ ਹਾਂ, ਜੇ ਤੁਹਾਡੇ ਕੋਲ ਐਸੇ ਗੰਦੇ ਆਂਡਿਆਂ ਨੂੰ ਨੱਥ ਨਹੀਂ ਪਾਈ ਜਾ ਰਹੀ, ਸਾਨੂੰ ਜ਼ਿੰਮੇਵਾਰੀ ਦਿਓ, ਸਾਰੇ ਭਰਾ ਮਿਲ ਕੇ ਇਹਨੂੰ ਗੰਦੇ ਆਂਡੇ ਨੂੰ ਅਮਰੀਕਾ ਤੋਂ ਘੜੀਸ ਕੇ ਲੁਧਿਆਣੇ ਵਰਗੀਆਂ ਪੰਜਾਬ ਦੀਆਂ ਜੇਲ੍ਹਾਂ 'ਚ ਬੰਦ ਕਰਾਈਏ। ਅੱਜ ਉਹੀ ਜਿਨ੍ਹਾਂ ਦੀ ਸੋਚ ਤੇ ਪੰਜਾਬ ਦੇ ਮਾਹੌਲ ਖਰਾਬ ਕੀਤਾ ਜਾ ਰਿਹਾ, ਅਸੀਂ ਮੂੰਹ ਤੋੜ ਜਵਾਬ ਦਿੰਦੇ ਹੋਏ ਕਹਾਂਗੇ, ਖਾਲਿਸਤਾਨ, ਖਾਲਿਸਤਾਨ।
ਬਿਲਕੁਲ, ਇਹ ਸਾਡੇ ਜੀ ਲਵੀਨ ਤਾਂਗੜੀ ਜੀ, ਜਿਨ੍ਹਾਂ ਨੇ ਕਿਹਾ ਕਿ ਹੋਰ ਕੀ ਨਾਮ ਹੈ ਸਰ ਤੁਹਾਡਾ?
ਕੇਪੀ ਰਾਣਾ।
ਕੇਪੀ ਜੀ, ਕਿਸ ਤਰ੍ਹਾਂ ਦੇ ਦਿਓ ਕਿ ਇਹ ਪੰਨੂ ਵੱਲੋਂ ਜਿਹੜੇ ਕਿ ਆ ਸ਼ਬਦ ਬਿਆਨ ਦਿੱਤੇ ਗਏ ਤੇ ਬੇਅਦਬੀ ਕੀਤੀ ਗਈ ਬਾਬਾ ਸਾਹਿਬ ਦੀ ਪ੍ਰਤਿਮਾ ਤੇ?
ਦੇਖੋ, ਅੱਜ ਪੂਰੇ ਦੇਸ਼ ਦਾ ਹਿੰਦੂ ਜਾਗ ਚੁੱਕਿਆ ਵਾ, ਤੁਸੀਂ ਦੇਖਿਆ ਹੀ ਆ। ਸਾਰੀਆਂ ਧਾਰਮਿਕ ਜਥੇਬੰਦੀਆਂ, ਹਿੰਦੂ ਜਥੇਬੰਦੀਆਂ ਅੱਜ ਉਸ ਪਾਗਲ ਦੇ ਖਿਲਾਫ ਨੇ, ਜਿਹੜਾ ਬੰਦਾ ਉੱਥੇ ਬੈਠ ਕੇ ਵੱਡੀਆਂ ਵੱਡੀਆਂ ਗੱਲਾਂ ਕਰਦਾ, ਲੋਕਾਂ ਨੂੰ ਗੁੰਮਰਾਹ ਕਰਦਾ ਔਰ ਕੁਝ ਸਾਡੇ ਹਿੰਦੁਸਤਾਨ ਦੇ ਬੱਚਿਆਂ ਨੂੰ, ਪੰਜਾਬ ਦੇ ਬੱਚਿਆਂ ਨੂੰ ਗੁੰਮਰਾਹ ਕਰਕੇ ਪੁੱਠੇ ਕੰਮ ਕਰਾਉਣ ਦੀ ਕੋਸ਼ਿਸ਼ ਕਰਦਾ ਵਾ। ਅਸੀਂ ਅੱਜ ਇਹੀ ਅੱਜ ਏਕਤਾ ਏਕਤਾ ਉਹਨੂੰ ਦੱਸਦੀ ਹੈ ਕਿ ਪੂਰਾ ਹਿੰਦੂ ਹਿੰਦੁਸਤਾਨ ਦਾ ਜਾਗਿਆ ਹੋਇਆ ਵਾ, ਚਾਹੇ ਉਹ ਵਾਲਮੀਕੀ ਹੋਵੇ, ਚਾਹੇ ਉਹ ਜ਼ਿਮੀਂਦਾਰ ਹੋਵੇ, ਚਾਹੇ ਉਹ ਬਾਣੀਆ ਹੋਵੇ, ਚਾਹੇ ਲਾਲਾ ਹੋਵੇ, ਅੱਜ ਸਾਰੇ ਇਕੱਠੇ ਆ। ਬਾਬਾ ਸਾਹਿਬ ਦੀ ਸ਼ਕਤੀ ਨੂੰ ਜਾਣ ਚੁੱਕੇ ਆ ਕਿ ਅੱਜ ਬਾਬਾ ਸਾਹਿਬ ਨੇ ਜੋ ਦੇਸ਼ ਲਈ ਕੀਤਾ, ਉਹ ਇਕੱਲੇ ਵਾਲਮੀਕ ਸਮਾਜ ਵਾਸਤੇ, ਦਲਿਤ ਸਮਾਜ ਵਾਸਤੇ ਨਹੀਂ ਕੀਤਾ, ਪੂਰੇ ਸਮਾਜ ਵਾਸਤੇ ਕੰਮ ਕੀਤਾ ਵਾ। ਇਹ ਤੁਸੀਂ ਦੇਖ ਰਹੇ ਹੋ, ਸਾਡੇ ਨਾਲ ਸਾਰੀ ਸਾਰੀ ਕੌਮਾਂ ਸਾਡੇ ਨਾਲ ਨੇ, ਸਾਰੇ ਲੋਕ ਸਾਡੇ ਨਾਲ ਨੇ, ਧਾਰਮਿਕ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ, ਰਾਜਨੀਤਿਕ ਜਥੇਬੰਦੀਆਂ ਸਾਡੇ ਨਾਲ ਨੇ। ਅੱਜ ਉਹਦਾ ਮੂੰਹ ਤੋੜ ਜਵਾਬ ਦੇ ਲਈ ਅਸੀਂ ਖੜੇ ਆ। ਅਸੀਂ ਫਿਰ ਤਾਂਗੜੀ ਸਾਹਿਬ ਦੀ ਗੱਲ ਨੂੰ ਵੱਡੀ ਕਰਦੇ ਹੋਏ ਕਹਿੰਦੇ ਕਿ ਜੇ ਉਹਨੇ ਵਾਕਈ, ਜਿਵੇਂ ਸਾਡਾ ਮੁੰਡਾ ਕਹਿੰਦਾ, ਜੇ ਉਹਨੇ ਮਾਂ ਦਾ ਦੁੱਧ ਪੀਤਾ, ਇਹ ਤਾਂ ਹੁਣ ਪਤਾ ਨਹੀਂ ਉਹਨੇ ਕਾਹਦਾ ਦੁੱਧ ਪੀਤਾ, ਜੇ ਉਹ 'ਚ ਦਮ ਆ ਤੇ ਇੱਥੇ ਆਵੇ ਹਿੰਦੁਸਤਾਨ ਦੀ ਧਰਤੀ ਤੇ, ਪੰਜਾਬ ਦੀ ਧਰਤੀ ਤੇ, ਉਹਨੂੰ ਉਹਦਾ ਜਵਾਬ ਦਈਏ। ਉੱਥੇ ਗੱਲਾਂ ਮਾਰਦਾ ਬੈਠ ਕੇ, ਉਹਦੇ ਨਾਲ ਕੋਈ ਫਾਇਦਾ ਨਹੀਂ।
ਕੀ ਮਿੰਕਲ ਬਿੱਲਾ ਬਿਲ- ਮਿੰਕਲ ਜੀ, ਕੀ ਕਹਿਣਾ ਚਾਹੋਗੇ?
ਮਿੰਕਲ ਬਿਰਲਾ।
ਅ, ਲਗਾਤਾਰ ਬਾਬਾ ਸਾਹਿਬ ਦੀ ਪ੍ਰਤਿਮਾ ਤੇ ਲਗਾਤਾਰ ਠੇਸ ਪਹੁੰਚਾਈ ਜਾ ਰਹੀ ਹੈ, ਬੇਅਦਬੀਆਂ ਕੀਤੀ ਜਾ ਰਹੀਆਂ ਨੇ।
ਇਹ ਬਹੁਤ ਮੰਦਭਾਗੀ ਘਟਨਾ ਜਿਹੜੀ ਆ ਉਹ ਪੰਜਾਬ ਵਿੱਚ ਹੋ ਰਹੀ ਆ। ਤਕਰੀਬਨ ਲਗਾਤਾਰ ਬਾਬਾ ਸਾਹਿਬ ਦੀ ਜਿਹੜੀ ਤਸਵੀਰ ਆ ਉਹਨੂੰ ਜਿਹੜੀ ਧੂਮਿਲ ਕਰਨ ਦੀ, ਬਾਬਾ ਸਾਹਿਬ ਦੇ ਅਕਸ ਨੂੰ ਖਰਾਬ ਕਰਨ ਦੀ ਜਿਹੜੀ ਕੋਸ਼ਿਸ਼ ਆ, ਇਹ ਸ਼ਰਾਰਤੀ ਲੋਕਾਂ ਦੁਆਰਾ ਪੰਨੂ ਜਿਹੜਾ ਕੁੱਤਾ ਵਾ ਇਹਦੇ ਵੱਲੋਂ ਕੀਤੀ ਜਾ ਰਹੀ ਹੈ। ਪਰ ਪੰਜਾਬ ਦੇ ਲੋਕ ਬੜੇ ਸਮਝਦਾਰ ਤੇ ਅਮਨ ਚੈਨ ਪਸੰਦ ਲੋਕ ਨੇ। ਇਹ ਕਦੇ ਵੀ ਜਿਹੜਾ ਪੰਜਾਬ ਦਾ ਮਾਹੌਲ ਹੈ ਉਹ ਖਰਾਬ ਨਹੀਂ ਕਰਨ ਦਿੱਤੇ ਜਾਊਗਾ। ਤੇ ਜਿਹੜੇ ਪੰਨੂ ਵਰਗੇ ਜਿਹੜੇ ਕੁੱਤੇ ਨੇ, ਜਿਹੜੇ ਨੇ ਪੰਨੂ ਵਰਗੇ ਜਿਹੜੇ ਬਾਹਰ ਬੈਠ ਕੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ, ਉਹਨਾਂ ਦੇ ਮਨਸੂਬੇ ਸਾਡੇ ਹੁੰਦੇ ਕਦੇ ਵੀ ਕਾਮਯਾਬ ਨਹੀਂ ਹੋਣਗੇ। ਇਹ ਪ੍ਰਸ਼ਾਸਨ ਦੀ ਨਾਕਾਮੀ ਕਹੂੰਗਾ, ਭਗਵੰਤ ਮਾਨ ਸਰਕਾਰ ਦੀ ਨਾਕਾਮੀ ਕਹੂੰਗਾ। ਜਦੋਂ ਤਾਂ ਫਲੈਗ ਸੈਰੇਮਨੀ ਕਰਨੀ ਹੁੰਦੀ ਹੈ ਛੱਬੀ ਜਨਵਰੀ ਦੀ, ਉਦੋਂ ਤਾਂ ਏਜੰਸੀਆਂ ਨੂੰ ਪਤਾ ਲੱਗ ਜਾਂਦਾ ਵੀ ਮੁੱਖ ਮੰਤਰੀ ਦਾ ਜਿਹੜਾ ਪ੍ਰੋਗਰਾਮ ਹੈ ਉਹਦੇ ਵਿੱਚ ਜਿਹੜੇ ਸ਼ਰਾਰਤੀ ਲੋਕ ਨੇ ਉਹ ਸ਼ਾਮਿਲ ਹੋਣਾ ਆ। ਪਰ ਜਦੋਂ ਬਾਬਾ ਸਾਹਿਬ ਦੀ ਮੂਰਤੀਆਂ ਤੋੜੀ ਜਾਂਦੀਆਂ, ਉਹ ਏਜੰਸੀਆਂ ਕਿੱਥੇ ਜਾਂਦੀਆਂ? ਤੇ ਮੈਂ ਪ੍ਰਸ਼ਾਸਨ ਤੋਂ ਬੇਨਤੀ ਕਰਦਾ ਵੀ ਜਿੱਦਾਂ ਉਹ ਕੁੱਤੇ ਪੰਨੂ ਨੇ ਚੌਦਾਂ ਅਪ੍ਰੈਲ ਦਾ ਦਿਨ ਰੱਖਿਆ ਵੀ ਪੂਰੇ ਪੰਜਾਬ 'ਚ ਬਾਬਾ ਸਾਹਿਬ ਦੀ ਮੂਰਤੀਆਂ ਨੂੰ ਉਹਨਾਂ ਨੇ ਤੋੜਨ ਦਾ ਜਿਹੜਾ ਐਲਾਨ ਕੀਤਾ ਵਾ, ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਨਾ ਚਾਹੁੰਦੇ ਆ ਵੀ ਤੁਸੀਂ ਉੱਥੇ ਸਾਰੇ ਬਾਬਾ ਸਾਹਿਬ ਦੀ ਜਿਹੜੀ ਮੂਰਤੀ ਆ ਉਹਨਾਂ ਨੂੰ ਸੁਰੱਖਿਆ ਪ੍ਰਬੰਧ ਕਰੋ। ਜੇ ਤੁਹਾਡੇ ਵੱਸ ਦਾ ਨਹੀਂ ਤਾਂ ਅਸੀਂ ਸਭ ਆਪਣੇ ਬਾਬਾ ਸਾਹਿਬ ਦੀ ਜਿਹੜੀ ਧੂਮਿਲ ਛਵੀ ਆ ਉਹਨੂੰ ਨਹੀਂ ਹੋਣ ਦੇਵਾਂਗੇ ਤੇ ਬਾਬਾ ਸਾਹਿਬ ਦੇ ਹੱਕ ਲਈ, ਬਾਬਾ ਸਾਹਿਬ ਦੀ ਛਵੀ ਨੂੰ ਬਰਕਰਾਰ ਰੱਖਣ ਲਈ ਉੱਥੇ ਪਹਿਰਾ ਦੇਵਾਂਗੇ।
ਬਹੁਤ ਬਹੁਤ ਧੰਨਵਾਦ ਮਾਈਕਲ ਜੀ ਤੁਹਾਡੇ ਨਾਲ ਜੁੜਨ ਦੇ ਲਈ। ਅ, ਪ੍ਰਧਾਨ ਜੀ ਨਾਲ ਗੱਲਬਾਤ ਕਰਨੀ। ਕੀ ਨਾਮ ਹੈ ਸਰ ਤੁਹਾਡਾ?
ਸੰਜੀਵ ਏਕਲਵ।
ਸੰਜੀਵ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਪ੍ਰਸ਼ਾਸਨ ਦੀ ਲਾਪਰਵਾਹੀ ਕਰਕੇ, ਹਾਲਾਂਕਿ ਉਸ ਦਿਨ ਸੀਐਮ ਭਗਵੰਤ ਮਾਨ ਵੀ ਆਏ ਸੀਗੇ ਜਦੋਂ ਇਹ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ ਸੀਗਾ?
ਇਸ ਪੰਜਾਬ ਸਰਕਾਰ ਨਲਾਇਕੀ, ਬਹੁਤ ਵੱਡੀ ਨਲਾਇਕੀ ਹੈ ਕਿ ਇਹੋ ਜੀ ਸਰਕਾਰ ਦੇ ਵਿੱਚ ਜਿਹਦੇ 'ਚ ਬਾਬਾ ਸਾਹਿਬ ਦੇ ਬੁੱਤ- ਅ, ਫੋਟੋਆਂ ਤਾਂ ਲਾਈ ਜਾ ਰਹੀਆਂ ਜਾਂ ਭਗਤ ਸਿੰਘ ਜੀ ਦੀ ਫੋਟੋਆਂ ਤਾਂ ਲਾਈ ਜਾ ਰਹੀਆਂ ਦੀਵਾਰਾਂ ਤੇ ਜਾਂ ਆਫਿਸ ਦੇ ਵਿੱਚ ਕੋਈ ਮਹੱਤਵ ਨਹੀਂ ਹੈ।
ਅੱਛਾ, ਮਹੱਤਵ ਹੈਗਾ ਉਹਦਾ?
ਜੇ ਤਾਂ ਜੇ ਤਾਂ ਪਹਿਰਾ ਦੇਣਾ ਤੇ ਉਹ ਪਹਿਰਾ ਜਿਹੜਾ ਆ ਉਹ ਸਹੀ ਤਰੀਕੇ ਨਾਲ ਦੇਣਾ ਚਾਹੀਦਾ ਆ। ਜੇ ਇਹਨਾਂ ਦੀ ਸਰਕਾਰ ਦੇ ਵਿੱਚ ਜੇ ਬਾਬਾ ਸਾਹਿਬ ਨੂੰ ਇੰਨਾ ਸਤਿਕਾਰ ਦੇ ਰਹੇ ਆ ਔਰ ਉਸੇ ਸਰਕਾਰ ਦੇ ਵਿੱਚ ਇਹੋ ਜਿਹਾ ਇੱਕ ਬਾਹਰ ਬਾਹਰ ਬੈਠਾ ਗਿੱਦੜ ਧਮਕੀ ਦੇਈ ਜਾਂਦਾ, ਕਿਉਂਕਿ ਅੱਜ ਪੰਨੂ ਨਾਂ ਦੀ ਨਾਮ ਨਾਮ ਜਿਹੜਾ ਆ ਉਹ ਖਤਮ ਹੋ ਚੁੱਕਾ ਸੀ। ਸਿਰਫ ਕੀ ਹੈ, ਬਾਬਾ ਸਾਹਿਬ ਨੂੰ ਟਾਰਗੇਟ ਬਣਾ ਕੇ ਵੀ ਦਲਿਤ ਸਮਾਜ ਨੂੰ ਟਾਰਗੇਟ ਬਣਾਈਏ ਬਾਬਾ ਸਾਹਿਬ ਨੂੰ ਲੈ ਕੇ, ਤਾਂ ਜੋ ਫੇਮ ਖੱਟ ਸਕੇ। ਇਸ ਵਜ੍ਹਾ ਕਰਕੇ ਉਹ ਇਹੋ ਇਹੋ ਜਿਹੇ ਸ਼ੜਯੰਤਰ ਰਚ ਰਿਹਾ ਵੀ ਮੈਂ ਫਿਰ ਦੁਬਾਰਾ ਅ, ਲੋਕਾਂ ਦੇ ਅ, ਮਤਲਬ ਲੋਕਾਂ ਦੇ ਦਿਮਾਗ 'ਚ ਆਵਾਂ ਵੀ ਕੋਈ ਇਹੋ ਜਿਹਾ ਕੋਈ ਅ, ਅੱਤਵਾਦੀ ਹੈਗਾ ਆ। ਜੇ ਅੱਤਵਾਦੀ ਤੂੰ ਹੈਗਾ ਆ, ਜੇ ਤੇਰੇ 'ਚ ਦਮ ਹੈ, ਤੂੰ ਸਾਹਮਣੇ ਆ ਕੇ ਲਲਕਾਰ ਤੇ ਦੇਖੇ ਫਿਰ ਸ- ਅ, ਦਲਿਤ ਸਮਾਜ ਕੀ ਕੀ ਤੁਹਾਨੂੰ ਤੈਨੂੰ।
ਇਹ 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 ਸੰਜੀਵ ਜੀ, ਇਹ ਕਦਾ ਫੇਮ ਹੋਇਆ? ਬਾਬਾ ਸਾਹਿਬ ਆ ਉਹ ਕੋਈ ਉਹ ਕੋਈ ਉਹ ਥੋੜਾ ਆਮ ਵਿਅਕਤੀ ਥੋੜਾ ਨੇ ਉਹ।
ਅੱਜ ਦੇ ਟਾਈਮ ਬ੍ਰਦਰ ਜਿਹੜਾ ਜਿਹੜਾ ਵੀ ਫੇਮ ਖੱਟਣਾ ਚਾਹੁੰਦਾ ਆ ਉਹ ਦਲਿਤ ਸਮਾਜ ਨੂੰ ਟਾਰਗੇਟ ਬਣਾਉਂਦਾ ਆ। ਦਲਿਤ ਦਲਿਤ ਸਮਾਜ ਸੜਕਾਂ ਤੇ ਆ ਜਾਂਦਾ, ਮੀਡੀਆ ਉਹਨੂੰ ਚੱਕ ਕੇ ਹਾਈਲਾਈਟ ਕਰਦੀ ਆ, ਉਹ ਬੰਦੇ ਦਾ ਨਾਮ ਜਿਹੜਾ ਆ ਸੁਰਖੀਆਂ 'ਚ ਅ, ਨਜ਼ਰ ਆਉਣ ਲੱਗ ਜਾਂਦਾ। ਇਸ ਕਰਕੇ ਇਹ ਲੋਕ ਸਾਨੂੰ ਟਾਰਗੇਟ ਬਣਾਉਂਦੇ ਆ।
ਬਹੁਤ ਧੰਨਵਾਦ ਸੰਜੀਵ ਜੀ। ਸੋਨਾ ਸਾਡੇ ਨਾਲ ਸੀਗੇ ਸੰਜੀਵ ਜੀ। ਅੱਜ ਲੁਧਿਆਣਾ ਦੇ ਦੁਗਰੀ ਜੈਨ ਮੰਦਿਰ ਦੇ ਸਾਹਮਣੇ ਇੱਕ ਚੌਂਕ ਦੇ ਹੇਠਾਂ ਬਾਹਰ ਪੁਤਲਾ ਫੂਕਿਆ ਜਾ ਰਿਹਾ ਹੈ ਖਾਲਿਸਤਾਨ ਪੰਨੂ ਦੇ ਖਿਲਾਫ। ਹੱਥਾਂ ਦੇ ਵਿੱਚ
ਉਹਨੂੰ ਦੇਖਦੇ ਹੋਏ ਅੱਜ ਸਮੂਹ ਵਾਲਮੀਕੀ ਭਾਈਚਾਰੇ ਨੂੰ ਮੈਂ ਏਕਤਾ ਦਾ ਪ੍ਰਤੀਕ ਦੱਸਦਾ ਹੋਇਆ, ਜਿਹੜੇ ਲੋਕ ਸੋਚਦੇ ਆ ਕਿ ਇਕੱਲੇ ਬਾਬਾ ਸਾਹਿਬ ਵਾਲਮੀਕੀ ਭਾਈਚਾਰੇ ਦੇ ਹੈ, ਮੈਂ ਉਹਨਾਂ ਨੂੰ ਦੁੱਖ 'ਚ ਪ੍ਰਗਟ ਕਰਦਾ ਹੋਇਆ ਗੱਲ ਕਹਿਣਾ ਚਾਹੂੰਗਾ, ਬਾਬਾ ਸਾਹਿਬ ਇਕੱਲੇ ਵਾਲਮੀਕੀ ਭਾਈਚਾਰੇ ਦੇ ਨਹੀਂ, ਉਹ ਹਰ ਉਸ ਹਿੰਦੂ ਦੇ ਹੈ, ਹਰ ਉਸ ਸ਼ਿਵ ਸੈਨਿਕ ਦੇ ਜਿਹਨੂੰ ਜਿਨ੍ਹਾਂ ਨੇ ਪੰਜਸ਼ੀਰ ਤੋਂ ਬਾਅਦ ਦਾ ਸੰਵਿਧਾਨ ਲਿਖਿਆ।
ਪੰਨੂ ਦੀਆਂ ਫੋਟੋਆਂ ਫੜੀਆਂ ਹੋਈਆਂ ਨੇ ਤੇ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਜਿਹੜੀ ਕਿ ਸ਼ਿਵ ਸੈਨਾ ਤੇ ਦਲਿਤ ਭਾਈਚਾਰੇ ਆਪਸ ਦੇ ਵਿੱਚ ਇਕੱਠੇ ਹੋਏ, ਇਕੱਠੇ ਹੋ ਕੇ ਖਾਲਿਸਤਾਨ ਦੇ ਪੰਨੂ ਦੇ ਖਿਲਾਫ ਜਿਹੜੇ ਕਿ ਇੱਕ ਪੁਤਲਾ ਵੀ ਫੂਕਿਆ ਜਾਵੇਗਾ ਤੇ ਉਹਦੇ ਵਿਰੋਧ ਦੇ ਵਿੱਚ ਬੋਲ ਰਹੇ ਨੇ।
ਅਸੀਂ ਉਹਨਾਂ ਖਾਲਿਸਤਾਨੀਆਂ ਨੂੰ ਬਾਲ-ਬਾਲ ਛੱਡੀਏ।
ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ਮਾਹੌਲ ਪੰਜਾਬ ਦਾ ਖਰਾਬ ਕੀਤਾ ਜਾ ਰਿਹਾ ਵਾ, ਮਾਹੌਲ ਭਾਰਤ ਦਾ ਖਰਾਬ ਕੀਤਾ ਜਾ ਰਿਹਾ ਤਾਂ ਕਿ ਉਹ ਸੁਰੱਖਿਆ ਦੇ ਵਿੱਚ ਆ ਸਕਣ।
ਤੇ ਮੈਂ ਸਾਡੇ ਸੀਐਮ ਸਾਹਿਬ ਚਾਹੂੰਗਾ, ਅਗਰ ਤੁਹਾਡਾ ਪ੍ਰਸ਼ਾਸਨ ਇਸ ਗੰਦੇ ਆਂਡੇ ਨੂੰ ਨਹੀਂ ਰੁਕਦਾ ਭਾਰਤੀ ਨੂੰ ਹਿੰਦੂ ਲਿਆਉਣ ਲਈ ਸਾਨੂੰ ਦੋ ਐਕਟੀਵਿਟੀ ਸਾਨੂੰ ਰਾਈਟ ਦਿਓ ਕਿ ਅਸੀਂ ਵੀ ਖਾਲਿਸਤਾਨ।
ਤੁਹਾਡੀ ਕੀ ਰਾਏ ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਜੁੜੇ ਰਹੋ Ludhiana Live ਦੇ ਨਾਲ। ਦੀਪਕ ਕੁਮਾਰ ਤਰ੍ਹਾਂ ਰਿਪੋਰਟ। ਧੰਨਵਾਦ।